ਸਹੀ ਡਿਊਟੀਆਂ ਦਿੰਦਾ ਸੀ, ਮੇਰਾ ਤਾਂ ਉਦੋਂ ਨਹੀਂ ਪਤਾ ਸੀ ਜਦੋਂ ਮੇਰਾ ਪੁੱਤ ਆਰ ਆਰ ਕੱਟਦਾ ਸੀ। ਮੇਰਾ ਪੁੱਤ ਜਦੋਂ ਆਰ ਆਰ ਕੱਟਦਾ ਸੀ, ਮੇਰਾ ਤਾਂ ਉਦੋਂ ਦੀ ਡਿਊਟੀਆਂ, ਮੇਰਾ ਤਾਂ ਉਦੋਂ ਦੀ ਬਲੱਡ ਵੱਧਦਾ ਸੀ। ਜਦੋਂ ਮੇਰਾ ਪੁੱਤ ਆਰ ਆਰ ਕੱਟਦਾ ਸੀ, ਆਰ ਆਰ ਕੱਟਦਾ ਸੀ, ਮੇਰਾ ਤਾਂ ਉਦੋਂ ਦੀ ਬਲੱਡ ਵੱਧਦਾ ਸੀ। ਮਾਂ, ਪਹਿਲਾਂ ਤੂੰ ਮੈਂ ਐ ਛੁੱਟੀ ਆਇਆ ਜਦੋਂ ਆ ਕੇ ਆਖਿਆ, ਹਾਏ ਮਾਂ, ਤੈਂ ਮੈਨੂੰ ਸਰਨ ਨੇ ਦੱਸਿਆ ਤੇਰਾ ਬਲੱਡ ਵੱਧਦਾ, ਹਾਏ ਤੇਰਾ ਬਲੱਡ ਵੱਧਦਾ। ਮੈਨੂੰ ਆਇਆ ਸੀ ਮਾਂ ਤੂੰ ਮਰ ਜਾਏਗੀ। ਹੁਣ ਮੈਨੂੰ ਸੋਚ ਲੈਂਦਾ, ਹੁਣ ਸੋਚ ਲੈਂਦਾ ਤੈਨੂੰ ਮੇਰੇ ਬਾਰੇ, ਹੁਣ ਸੋਚ ਲੈਂਦਾ, ਆਦੇ ਗਰੀਬ ਪਿਓ ਗਰੀਬ ਬਾਰੇ ਸੋਚ ਲੈਂਦਾ, ਪਿਓ ਗਰੀਬ ਬਾਰੇ ਸੋਚ ਲੈਂਦਾ, ਨਹੀਂ ਦੇਖ ਲੈਂਦਾ। ਹਾਏ ਮੇਰੀ ਪੋਤੀ ਨੂੰ ਕਿਵੇਂ ਤੇਰੀ ਰੂਹ ਦਾ ਪਤਾ ਲੱਗੂ ਪੁੱਤ, ਤੇਰੀ ਰੂਹ ਦਾ ਕਿਵੇਂ ਪਤਾ ਲੱਗੂ? ਮੇਰਾ ਡੈਡੀ ਇੰਨਾ ਚੰਗਾ ਸੀ, ਮੇਰਾ ਡੈਡੀ ਇੰਨਾ ਚੰਗਾ ਸੀ ਪੁੱਤ, ਤੈਨੂੰ ਕਿਵੇਂ ਪਤਾ ਲੱਗੂ? ਮੇਰੀ ਪੋਤੀ ਨੂੰ ਕਿਵੇਂ ਪਤਾ ਲੱਗੂ ਮੇਰਾ ਡੈਡੀ ਇੰਨਾ ਚੰਗਾ ਸੀ, ਇੰਨਾ ਚੰਗਾ ਸੀ। ਮੇਰਾ ਪੁੱਤ ਬਹਾਦਰ ਸੀ, ਮੇਰਾ ਪੁੱਤ ਬਹਾਦਰ ਸੀ, ਮੇਰਾ ਪੁੱਤ ਬਹਾਦਰ ਸੀ, ਸਹੀ ਡਿਊਟੀਆਂ ਦਿੰਦਾ ਸੀ, ਸਹੀ ਡਿਊਟੀਆਂ ਦਿੰਦਾ ਸੀ, ਮੇਰਾ ਪੁੱਤ ਬਹਾਦਰ ਸੀ। ਆਪਦੇ ਘਰ ਵਾਲੀ ਨੂੰ ਦੇਖ ਲੈ, ਆਪਦੇ ਘਰ ਵਾਲੀ ਨੂੰ ਮੇਰੇ ਕੰਨੀ ਜਮਾਨਾ ਦੇਖਦਾ ਪੁੱਤ, ਇੰਨਾ ਕੰਨੀ ਦੇਖ ਲੈਂਦਾ। ਓ ਰੱਬਾ, ਇੰਨਾ ਕੰਨੀ ਦੇਖ ਲੈਂਦਾ, ਓ ਰੱਬਾ, ਇੰਨਾ ਕੰਨੀ ਦੇਖ ਲੈਂਦਾ, ਓਏ ਰੱਬਾ, ਇੰਨਾ ਕੰਨੀ ਦੇਖ ਲੈਂਦਾ।
ਜਾਓ ਪੁੱਤ, ਇਹਨਾਂ ਦਾ
ਪੁੱਤ, ਤੂੰ ਕਹਿੰਦਾ ਹੁੰਦਾ ਸੀ ਮੈਂ ਤੈਨੂੰ ਰੋਂਦੀ ਨਹੀਂ ਦੇਖ ਸਕਦਾ, ਹੁਣ ਇੱਕ ਮਿੰਟ ਵੀ ਨਹੀਂ ਆ ਕੇ ਦੇਖਿਆ। ਤੂੰ ਕਹਿੰਦਾ ਹੁੰਦਾ ਸੀ ਮੈਂ ਤੈਨੂੰ ਰੋਂਦੀ ਨੂੰ ਨਹੀਂ ਦੇਖ ਸਕਦਾ। ਮਾਂ, ਮਾਂ।
ਕਿਤੋਂ ਤੁਰਿਆ ਜਾਂਦਾ, ਉਦੋਂ ਵੀ ਤੁਰਿਆ ਜਾਂਦਾ। ਚਲੋ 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 ਚਲੋ, ਇੱਧਰ ਬਹਿ ਜਾ। ਜਿੰਨਾ ਚਿਰ ਬੰਦੇ ਨਹੀਂ ਕਹਿੰਦੇ ਠਵਾਣਾ।
ਦੇ ਪਿੰਡ ਤਾਮਕੋਟ ਦੇ ਨੌਜਵਾਨ ਰਾਜਵੀਰ ਸਿੰਘ ਪੁੱਤਰ ਜਗਸੀਰ ਸਿੰਘ, ਜੋ ਕਿ ਡਿਬਰੂਗੜ੍ਹ ਵਿਖੇ ਬੰਗਾਲ ਰੈਜੀਮੈਂਟ 'ਚ ਬਤੌਰ ਇੰਜੀਨੀਅਰ ਕੰਮ ਕਰ ਰਹੇ ਸੀ ਔਰ ਡਿਊਟੀ ਦੌਰਾਨ ਸ਼ਹਾਦਤ ਪਾ ਗਏ ਨੇ। ਇੰਜੀਨੀਅਰਿੰਗ ਵਿੰਗ 'ਚ ਕੰਮ ਕਰ ਰਹੇ ਸੀ। ਬੜਾ ਇੱਥੇ ਅਫਸੋਸ ਹੈ, ਪਰ ਸਾਡੇ ਉਹ ਨੌਜਵਾਨ, Punjab ਦੇ ਨੌਜਵਾਨ ਹਮੇਸ਼ਾ ਜਦੋਂ ਵੀ ਕਦੇ ਦੇਸ਼ ਨੂੰ ਜ਼ਰੂਰਤ ਪੈਂਦੀ ਹੈ, ਸਰਹੱਦਾਂ ਦੀ ਰਾਖੀ ਕਰਨੀ ਹੈ ਜਾਂ ਆਪਣੇ ਡਿਊਟੀ ਨਿਭਾਉਣੀ ਹੈ, ਤਾਂ ਵੱਧ ਚੜ੍ਹ ਕੇ ਉਹ ਅੱਗੇ ਕੁਰਬਾਨੀਆਂ ਕਰਦੇ ਨੇ, ਉਹਨਾਂ ਦਾ ਯੋਗਦਾਨ ਪਾਉਂਦੇ ਨੇ ਔਰ ਉਹਨਾਂ ਦਾ ਨਾਮ ਹਮੇਸ਼ਾ ਸਮਾਜ 'ਚ ਸੁਨਹਿਰੇ ਅੱਖਰਾਂ 'ਚ ਲਿਖਿਆ ਜਾਂਦਾ। ਜਿੱਥੇ ਇੱਕ ਅੱਜ ਬੜਾ ਅਫਸੋਸ ਹੈ ਕਿ ਇੱਕ ਨੌਜਵਾਨ ਆਪਣੇ ਮਾਪਿਆਂ ਦਾ ਪੁੱਤਰ ਔਰ ਬੱਚਿਆਂ ਦਾ ਬਾਪ, ਇੱਕ ਭੈਣ ਦਾ ਭਰਾ ਔਰ ਪਤਨੀ ਦਾ ਘਰ ਵਾਲਾ ਚਲਿਆ ਗਿਆ। ਉੱਥੇ ਇਸ ਪਿੰਡ ਨੂੰ, ਇਸ ਇਲਾਕੇ ਨੂੰ ਉਸ ਨੌਜਵਾਨ ਦੀ ਸ਼ਹਾਦਤ 'ਤੇ ਮਾਣ ਹੈ ਕਿ ਜਿਹਨੇ ਆਪਣੇ ਦੇਸ਼ ਲਈ ਡਿਊਟੀ ਕਰਦੇ ਹੋਏ ਉੱਥੇ ਆਪਣੇ ਪ੍ਰਾਣ ਤਿਆਗੇ ਨੇ। ਸੋ ਮੈਂ ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਉਹਨਾਂ ਦੇ ਮਾਂ-ਬਾਪ ਨੂੰ ਔਰ ਦੇਸ਼ ਲਈ ਜੋ ਉਹਦੀ ਕੁਰਬਾਨੀ ਹੈ ਉਹ ਲਾਮਿਸਾਲ ਹੈ। ਉਹਦੀ ਸਾਡਾ ਹਮੇਸ਼ਾ ਉਹਦੇ ਅੱਗੇ ਸਿਰ ਝੁਕਦਾ ਰਹੇਗਾ ਔਰ ਉਹਦੀ ਇਹ ਲਾਸਾਨੀ ਕੁਰਬਾਨੀ ਨੂੰ ਹਮੇਸ਼ਾ ਯਾਦ ਰੱਖਾਂਗੇ।
ਇਹ ਜੋ ਅੱਜ ਤੁਸੀਂ ਸਾਰੇ ਆਪਾਂ ਰਾਜਵੀਰ ਸਿੰਘ ਜੀ ਦੇ ਅੰਤਮ ਯਾਤਰਾ 'ਚ ਸ਼ਾਮਲ ਹੋਏ ਹਾਂ। ਰਾਜਵੀਰ ਸਿੰਘ ਦੀ 237 ਇੰਜੀਨੀਅਰ ਰੈਜੀਮੈਂਟ ਸੀ। ਜੋ ਇੰਜੀਨੀਅਰ ਰੈਜੀਮੈਂਟ ਹੁੰਦੀ ਆ, ਉਹਦੇ ਲੜਾਈ ਦੇ ਨਾਲ ਨਾਲ ਉਹ ਬਾਕੀ ਫੌਜ ਵਾਸਤੇ ਵੀ ਸਪੋਰਟਿੰਗ ਦਾ ਕੰਮ ਕਰਦੀ ਹੈ, ਜਿਵੇਂ ਪੁਲ ਬਣਾਉਣੇ, ਰਾਹ ਬਣਾਉਣੇ, ਉਹਨਾਂ ਵਾਸਤੇ ਬਿਲਡਿੰਗਾਂ ਕਰਨੀਆਂ, ਤਾਂਹੀਓ ਇਹਨਾਂ ਨੂੰ ਇੰਜੀਨੀਅਰ ਰੈਜੀਮੈਂਟ ਕਿਹਾ ਜਾਂਦਾ। ਤਾਂ ਇਹ 2017 ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋ ਕੇ ਗਏ ਸੀ ਇੰਜੀਨੀਅਰ ਦੇ ਵਿੱਚ। ਉੱਥੋਂ ਆਪਣੀ ਰੁੜਕੀ ਤੋਂ ਟ੍ਰੇਨਿੰਗ ਕਰਨ ਉਪਰੰਤ ਇਹਨਾਂ ਨੂੰ 237 ਇੰਜੀਨੀਅਰ ਰੈਜੀਮੈਂਟ ਅਲਾਟ ਹੋਈ। 237 ਇੰਜੀਨੀਅਰ ਰੈਜੀਮੈਂਟ ਦੇ ਵਿੱਚ ਬਹੁਤ ਵਧੀਆ ਇਹਨਾਂ ਨੇ ਆਪਣੀ ਡਿਊਟੀ ਕਰੀ। ਡਿਊਟੀ ਕਰਦੇ ਹੋਏ ਇਹ ਜਿਵੇਂ ਦੱਸਦੇ ਨੇ ਕਿ ਟ੍ਰੇਨਿੰਗ ਦੇ ਦੌਰਾਨ ਟ੍ਰੇਨਿੰਗ ਕਰ ਰਹੇ ਸੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਫੌਜ ਦੀ ਟ੍ਰੇਨਿੰਗ ਹਾਰਡ ਵੀ ਹੁੰਦੀ ਹੈ, ਕੁਛ ਗਰਮੀ ਦਾ ਮੌਸਮ ਹੈ, ਵੈਸੇ ਤਾਂ ਮੈਡੀਕਲ ਚੈੱਕਅਪ ਹੁੰਦੇ ਨੇ, ਪਰ ਟ੍ਰੇਨਿੰਗ ਕਰਦਿਆਂ ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਹਾਰਟ ਅਟੈਕ ਆਇਆ ਅਤੇ ਹਾਰਟ ਅਟੈਕ ਕਾਰਨ ਇਹਨਾਂ ਦੀ ਮੌਤ ਹੋ ਜਾਂਦੀ ਹੈ। ਸੋ ਜਿੱਥੇ ਰਾਜਵੀਰ ਸਿੰਘ ਜਾਣ ਦਾ ਪਰਿਵਾਰ ਨੂੰ ਘਾਟਾ ਪਿਆ, ਤਾਂ ਮੈਂ ਸਮਝਦਾ ਇਹ ਪੂਰੇ ਦੇਸ਼ ਦਾ ਘਾਟਾ ਹੈ, ਕਿਉਂ ਇੱਕ ਸੈਨਿਕ ਹੈ ਜੋ ਆਪਣੇ ਦੇਸ਼ ਲਈ ਹਮੇਸ਼ਾ ਤਿਆਰ ਰਹਿੰਦਾ ਹੈ। ਤਾਂ ਇੰਨੀ ਟ੍ਰੇਨਿੰਗ ਕਰਨ ਤੋਂ ਬਾਅਦ 8 ਸਾਲ ਨੌਕਰੀ ਹੋ ਗਈ ਸੀ, ਤਾਂ ਆਪਾਂ ਨੂੰ ਸਾਰਿਆਂ ਨੂੰ ਬਹੁਤ ਵੱਡਾ ਇਹਨਾਂ ਦੇ ਤੁਰ ਜਾਣ ਨਾਲ ਘਾਟਾ ਪਿਆ। ਪਰ ਜਿਸ ਤਰ੍ਹਾਂ ਇੱਥੇ ਲੋਕਾਂ ਦਾ ਪਿਆਰ ਹੈ, ਖਾਸ ਕਰਕੇ ਤੁਹਾਡਾ ਮੀਡੀਆ ਵਾਲਿਆਂ ਦਾ ਵੀ ਪਿਆਰ ਹੈ, ਜਿਹੜੇ ਸਾਡੇ ਸੈਨਿਕਾਂ ਦੀ ਹਰੇਕ ਗੱਲ ਲੋਕਾਂ ਤੱਕ ਪਹੁੰਚਾਉਂਦੇ ਹੋ ਕਿ ਕਿੰਨੇ ਮਾਨ ਸਨਮਾਨ ਨਾਲ ਇੱਕ ਸ਼ਹੀਦ ਨੂੰ ਤੋਰਿਆ ਜਾਂਦਾ ਹੈ। ਬਠਿੰਡਾ ਮਿਲਟਰੀ ਸਟੇਸ਼ਨ ਵੱਲੋਂ ਟੀਮ ਆਈ ਹੈ, ਉਹਨਾਂ ਦੀ ਯੂਨਿਟ ਦੇ ਉਹਨਾਂ ਦੇ ਨਾਲ ਦੇ ਜਿਹੜੇ ਨੌਕਰੀ ਕਰ ਰਹੇ ਸੀ ਸਾਥੀ ਆਏ ਨੇ, ਅਫਸਰ ਸਾਹਿਬਾਨ ਆਏ ਨੇ। ਸੋ ਮੈਂ ਦੁਬਾਰਾ ਫਿਰ ਕਹਾਂਗੇ ਕਿ ਰਾਜਵੀਰ ਦੇ ਤੁਰ ਜਾਣ ਨਾਲ ਆਪਾਂ ਨੂੰ ਸਾਰਿਆਂ ਨੂੰ ਘਾਟਾ ਹੈ। ਜਿੱਥੋਂ ਤੱਕ ਗੱਲ ਹੈ ਪਿੰਡ ਤਾਮਕੋਟ ਦੀ, ਮੈਨੂੰ ਲੱਗਦਾ ਤਾਮਕੋਟ ਦਾ ਹਰੇਕ ਘਰ ਦਾ, ਭਾਵੇਂ ਉਹਨਾਂ ਦਾ ਕੋਈ ਚਾਚੇ ਤਾਇਆਂ ਚੋਂ ਹੋਵੇ, ਰਿਸ਼ਤੇਦਾਰੀ ਚੋਂ ਹੋਵੇ, ਫੌਜੀ ਹੈ। ਇੱਥੋਂ ਦੇ ਬਹੁਤ ਸਾਰੇ ਫੌਜੀ ਨੇ, ਇੱਥੋਂ ਦੇ ਕਈ ਸ਼ਹੀਦ ਵੀ ਦਿੱਤੇ ਨੇ ਇਸ ਪਿੰਡ ਨੇ। ਸੋ ਆਪਾਂ ਸਾਰੇ ਪਿੰਡ ਤਾਮਕੋਟ ਦੇ ਨਾਲ ਖੜ੍ਹੇ ਹਾਂ, ਜਿੱਥੇ ਪਿੰਡ ਤਾਮਕੋਟ ਦਾ ਇੱਕ ਸ਼ਹੀਦ ਰਾਜਵੀਰ ਸਿੰਘ ਤੁਰ ਗਿਆ, ਤਾਂ ਸਾਡੇ ਸਾਰਿਆਂ ਦੇ ਅਸੀਂ ਇਸ ਦੁੱਖ ਘੜੀ 'ਚ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਹਾਂ ਜੀ। Thank you ਜੀ।
ਇਹਦੇ ਬਾਰੇ ਸਾਨੂੰ ਬਹੁਤ ਦੁੱਖ ਲੱਗਿਆ, ਪਰਿਵਾਰ ਨੂੰ ਵੀ ਇਹਦੇ ਵਿੱਚ ਦੁੱਖ ਲੱਗਿਆ, ਕਿਉਂਕਿ ਜਿਸ ਪਰਿਵਾਰ ਦੇ ਵਿੱਚੋਂ ਇੱਕ ਜੀਅ ਚਲਾ ਜਾਵੇ ਉਹਨੂੰ ਬਹੁਤ ਦੁੱਖ ਹੁੰਦਾ, ਉਹਨਾਂ ਨੂੰ ਬਹੁਤ ਘਾਟਾ ਪੈਂਦਾ। ਦੂਸਰਾ ਘਾਟਾ ਸਾਨੂੰ ਪਿਆ, ਇਸ ਬੱਚੇ ਨੇ ਆਪਦੀ ਸਰਵਿਸ ਪੂਰੀ ਕਰਕੇ ਸਾਡੇ ਐਕਸਮੈਨਾਂ ਦੇ ਵਿੱਚ ਪਹੁੰਚਣਾ ਸੀਗਾ, ਐਕਸਮੈਨ ਅਖਵਾਉਣਾ ਸੀਗਾ, ਇਹਨਾਂ ਨੇ ਆ ਕੇ ਸਾਡੀ ਗਿਣਤੀ ਵਧਾਉਣੀ ਸੀ ਇਸ ਬੱਚੇ ਨੇ ਆ ਕੇ। ਪਰ ਗੁਰੂ ਮਹਾਰਾਜ ਨੇ ਜੋ ਇਹਨਾਂ ਦੀ ਜਿੰਨੇ ਵੀ ਸਵਾਸ ਇਹਨਾਂ ਨੂੰ ਬਖਸ਼ੇ ਆ, ਉੱਥੇ ਫੌਜ ਦੇ ਦੌਰਾਨ ਡਿਊਟੀ ਦੌਰਾਨ ਇਹਨਾਂ ਨੇ ਸ਼ਹੀਦੀ ਪਾਈ ਆ, ਇਹਨਾਂ ਨੂੰ ਅਸੀਂ ਸ਼ਹੀਦੀ ਦਾ ਕਰਾਰ ਦੇ ਰਹੇ ਹਾਂ। ਔਰ ਅਸੀਂ ਸਾਰੇ ਹੀ ਜਿੰਨੇ ਵੀ ਨਵੀਂ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਅਸੀਂ ਪ੍ਰੇਰਨਾ ਦੇਵਾਂਗੇ ਕਿ ਉਹ ਵੀ ਆਪਣੇ ਨਸ਼ਿਆਂ ਤੋਂ ਦੂਰ ਹਟ ਕੇ ਆਪਦੀ ਮਿਹਨਤ ਕਰਨ, ਮਿਹਨਤ ਕਰਨ ਤੋਂ ਬਾਅਦ ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋਣ। ਇਕੱਲੀ ਫੌਜ ਹੀ ਰਹਿ ਗਈ ਜੋ ਕਿ ਫਿਜ਼ੀਕਲ ਫਿੱਟ ਹੈ, ਹੋਰ ਕਿਸੇ ਪਾਸੇ ਕੋਈ ਮਹਿਕਮੇ ਦੇ ਵਿੱਚ ਕੋਈ ਫਿਟਿੰਗ ਨਹੀਂ ਹੈ, ਫਿਟਨੈਸ ਨਹੀਂ ਹੈ। ਫਿਟਨੈਸ ਸਿਰਫ ਆਰਮੀ ਦੇ ਵਿੱਚ ਹੀ ਫਿਟਨੈਸ ਹੈ। ਇਹ ਉੱਥੇ ਡਿਊਟੀ ਦੌਰਾਨ ਜੋ ਇਹਨਾਂ ਨੇ ਸ਼ਹੀਦੀ ਪਾਈ ਹੈ, ਇਕੱਲਾ ਪਰਿਵਾਰ ਨੂੰ ਘਾਟਾ ਨਹੀਂ ਪਿਆ, ਇਹਦੇ ਵਿੱਚ ਸਾਡੇ ਸੈਨਿਕਾਂ ਵੀਰਾਂ ਨੂੰ ਬਹੁਤ ਘਾਟਾ ਪਿਆ ਔਰ ਸਾਰੇ ਨਗਰ ਨੂੰ ਘਾਟਾ ਪਿਆ ਔਰ ਸਾਰੇ ਆਸ-ਪਾਸ ਦੇ ਸਾਰੇ ਪਿੰਡਾਂ ਤੋਂ ਸਾਰੇ ਮਾਤਾਵਾਂ ਭੈਣਾਂ ਇਸ ਦੁੱਖ ਦੇ ਵਿੱਚ ਪਹੁੰਚੀਆਂ। ਸਾਰਿਆਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਨੇ, ਜਦੋਂ ਕਿ ਕੱਲ੍ਹ ਸਾਨੂੰ ਵੀ ਪਤਾ ਲੱਗਿਆ, ਸਾਡੇ ਵੀ ਅੱਖਾਂ 'ਚ ਅੱਥਰੂ ਆ ਗਏ। ਅੱਜ ਅਸੀਂ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਪਰਮਾਤਮਾ ਇਹਨਾਂ ਨੂੰ ਸਾਡੇ ਵੱਲੋਂ, ਸਾਬਕਾ ਫੌਜੀਆਂ ਵੱਲੋਂ ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।